7426 ਕਿਲੋਮੀਟਰ ਚੱਲਿਆ ਹੋਇਆ ਹੈਗਾ। ਜਿੰਨਾ ਚੱਲਿਆ ਹੋਇਆ ਸਾਰਾ ਓਰੀਜਨਲ ਚੱਲਿਆ ਹੋਇਆ, 7426। ਤੇ ਇੱਕ ਗੱਲ ਹੋਰ, ਆਹ ਚਾਬੀ ਇੱਕ ਮੇਰੇ ਹੱਥ 'ਚ ਆ, ਇੱਕ ਆਹ ਸੀ। ਆਹ ਦੂਜੀ ਚਾਬੀ ਤਾਂ ਹਜੇ ਤੱਕ ਅਨਯੂਜ਼ ਆ, ਕਿਉਂਕਿ ਉੱਪਰ ਆਹ ਰਬੜ ਵੀ ਚੜ੍ਹੀ ਹੋਈ ਆ ਹਜੇ, ਠੀਕ ਹੈ। ਵੀ ਘੋਰ ਭੋਰਾ ਝਰੀਟ ਨਹੀਂ ਹੈਗੀ। ਚਮਕ ਦੇਖੋ ਕਿੰਨੀ ਆ ਟੈਂਕੀ ਦੀ। ਆਹ ਲਾਈਨਾਂ ਲੂਣਾ ਜਿੰਨੀਆਂ ਸਾਰੀਆਂ ਓਰੀਜਨਲ ਨੇ। ਔਰ ਇਹ ਸਟਿੱਕਰ ਚੈੱਕ ਕਰ ਲਓ ਤੇ ਆਹ ਸਟਿੱਕਰ ਚੈੱਕ ਕਰ ਲਓ। ਇਹ ਜਿੰਨੇ ਸਟਿੱਕਰ ਨੇ ਸਾਰੇ ਕੰਪਨੀ ਦੇ ਨੇ, ਨਾਲ ਦੇ ਨੇ। ਜੇ ਮਾਡਲ 9 ਆ ਤਾਂ ਮਾਰਕਾ ਵੀ 9 ਦਾ, ਠੀਕ ਆ। ਪਿਛਲਾ ਟਾਇਰ ਦਾ ਹੈਗੇ ਨੇ ਇਹ 80, 70 80 ਪੈਸੇ ਜਿਹੜੇ ਹੈਗੇ ਨੇ ਟਾਇਰ ਨੇ। ਆਹ ਚੈੱਕ ਕਰੋ 9, ਠੀਕ ਆ, 7400। ਆਹ ਮੂਹਰੇ ਲਾਈਟ ਤੇ ਵੀ ਜਿਹੜਾ ਸਟਿੱਕਰ ਆ, ਇਹ ਵੀ ਨਾਲ ਦਾ ਹੈਗਾ। ਲਓ ਵੀ ਮਿੱਤਰੋ, ਅੱਜ ਆ ਗਏ ਪਿੰਡ ਰੂੜੇਕੇ, ਜ਼ਿਲ੍ਹਾ ਬਰਨਾਲਾ। ਅੱਜ ਤੁਹਾਡੇ ਵਾਸਤੇ ਇੱਕ ਉਹ ਚੀਜ਼ ਦਿਖਾਉਣੀ ਆ ਜਿਨ੍ਹਾਂ ਦਾ ਇੱਕ ਸ਼ੌਂਕ ਹੁੰਦਾ ਹੈਗਾ। ਸ਼ੌਂਕ ਕਿਹੜੀ ਚੀਜ਼ ਦਾ ਹੁੰਦਾ ਹੈਗਾ? ਗੱਡੀਆਂ ਦਾ, ਮੋਟਰਸਾਈਕਲਾਂ ਦਾ। ਮੋਟਰਸਾਈਕਲ ਅੱਜ ਦਿਖਾਉਣਾ ਹੈਗਾ, ਕਿਹੜਾ ਦਿਖਾਉਣਾ ਹੈਗਾ? ਕਾਲੇ ਰੰਗ ਦਾ ਘੋੜਾ ਬੁਲਟ। ਪੱਟੀ ਮਾਰੀ ਦਿਖਾਈ ਕੇਰਾਂ। ਜਿੰਨਾ ਵੀ ਹੈਗਾ ਗਾ ਸਾਰਾ ਓਰੀਜਨਲ ਆ ਤੇ ਮਾਡਲ ਵੀ ਦੱਸਾਂਗੇ, ਕਿੰਨਾ ਚੱਲਿਆ ਹੋਇਆ ਹੈਗਾ ਉਹ ਵੀ ਦੱਸਾਂਗੇ। ਰੂੜੇਕੇ ਪਿੰਡ ਵਿੱਚ ਖੜਾ, ਅੱਡੇ ਦੇ ਬਿਲਕੁਲ ਨੇੜੇ, ਠੀਕ ਆ ਜੀ। ਤੇ ਪਿੰਡ ਰੂੜੇਕੇ ਤੇ ਬਾਈ ਦਾ ਨਾਮ ਹੈਗਾ ਦਵਿੰਦਰ। ਤੇ ਪਹਿਲਾਂ ਤਾਂ ਸਾਰੇ ਪਾਸਿਓਂ ਕੰਡੀਸ਼ਨ ਚੈੱਕ ਕਰ ਲਓ, ਕਿਸੇ ਪਾਸਿਓਂ ਵੀ ਭੋਰਾ ਕੋਈ ਕਲਮ ਪੇਟ ਨਹੀਂ, ਸਾਰਾ ਓਰੀਜਨਲ ਆ। ਪੱਟੀ ਪਹਿਲਾਂ ਤਾਂ ਮੀਟਰ ਤੇ ਕੈਮਰਾ ਮਾਰ ਦੇ। 7426 ਕਿਲੋਮੀਟਰ ਚੱਲਿਆ ਹੋਇਆ ਹੈਗਾ। ਜਿੰਨਾ ਚੱਲਿਆ ਹੋਇਆ ਸਾਰਾ ਓਰੀਜਨਲ ਚੱਲਿਆ ਹੋਇਆ, 7426। ਤੇ ਇੱਕ ਗੱਲ ਹੋਰ, ਆਹ ਚਾਬੀ ਇੱਕ ਮੇਰੇ ਹੱਥ 'ਚ ਆ, ਇੱਕ ਆਹ ਸੀ। ਆਹ ਦੂਜੀ ਚਾਬੀ ਤਾਂ ਹਜੇ ਤੱਕ ਅਨਯੂਜ਼ ਆ, ਕਿਉਂਕਿ ਉੱਪਰ ਆਹ ਰਬੜ ਵੀ ਚੜ੍ਹੀ ਹੋਈ ਆ ਹਜੇ, ਠੀਕ ਆ। ਤੇ ਜਿੰਨਾ ਹੈਗਾ ਤੇ ਸਟਾਰਟਿੰਗ ਵੀ ਤੁਹਾਨੂੰ ਦਿਖਾਵਾਂਗੇ ਕਰਕੇ। ਤੇ ਇੱਕ ਗੱਲ ਹੋਰ, ਟੈਂਕੀ ਦਿਖਾਈ ਪੱਟੀ, ਕਿਸੇ ਪਾਸੇ ਵੀ ਘੋਰ ਭੋਰਾ ਝਰੀਟ ਨਹੀਂ ਹੈਗੀ। ਚਮਕ ਦੇਖੋ ਕਿੰਨੀ ਆ ਟੈਂਕੀ ਦੀ। ਆਹ ਲਾਈਨਾਂ ਲੂਣਾ ਜਿੰਨੀਆਂ ਸਾਰੀਆਂ ਓਰੀਜਨਲ ਨੇ। ਤੇ ਆਹ ਸਟਿੱਕਰ ਚੈੱਕ ਕਰੋ, ਆਹ ਉਰੇ ਸਟਿੱਕਰ ਚੈੱਕ ਕਰ ਲਓ ਤੇ ਆਹ ਸਟਿੱਕਰ ਚੈੱਕ ਕਰ ਲਓ। ਇਹ ਜਿੰਨੇ ਸਟਿੱਕਰ ਨੇ ਸਾਰੇ ਕੰਪਨੀ ਦੇ ਨੇ, ਨਾਲ ਦੇ ਨੇ। ਆਹ ਆਪਣਾ ਇੱਥੋਂ ਚੈੱਕ ਕਰਾਈ ਪੱਟੀ, ਕਿੰਨਾ ਚਮਕਾ, ਪੁੱਠੇ ਗੇਅਰਾਂ ਵਾਲਾ ਬੁਲਟ ਆ। ਜੇ ਹੁਣ ਮਾਡਲ ਦੀ ਗੱਲ ਕਰੀਏ ਤਾਂ 2009 ਮਾਡਲ ਆ, 12ਵੇਂ ਮਹੀਨੇ ਦਾ, ਤੇ ਕਾਪੀ ਹੈਗੀ ਆ 2010 ਦੀ। ਤੇ ਤੁਹਾਨੂੰ ਮੂਹਰਲੇ ਟਾਇਰ, ਦੋਨੇ ਟਾਇਰ ਆ ਜਿਹੜੇ ਹਜੇ ਤੱਕ ਨਾਲ ਦੇ ਨੇ। ਪੱਟੀਆ ਮਾਰ ਕੇ ਚੈੱਕ ਕਰਾਈ, 9। ਜੇ ਮਾਡਲ 9 ਆ ਤਾਂ ਮਾਰਕਾ ਵੀ 9 ਦਾ, ਠੀਕ ਆ। ਪਿਛਲਾ ਟਾਇਰ ਵੀ ਹੈਗਾ ਜਿਹੜਾ ਉਹ ਵੀ 9 ਦਾ ਹੈਗੇ ਨੇ। ਇਹ 80, 70 80 ਪੈਸੇ ਜਿਹੜੇ ਹੈਗੇ ਨੇ ਟਾਇਰ ਨੇ। ਆਹ ਚੈੱਕ ਕਰੋ 9। ਤੇ ਜਿੰਨਾ ਵੀ ਸਾਰਾ ਓਰੀਜਨਲ, ਰਿੰਬਾ ਰੁੰਬਾ ਦਾ ਸਾਰਾ ਓਰੀਜਨਲ ਹੈ, ਠੀਕ ਆ। 7400। ਆਹ ਮੂਹਰੇ ਲਾਈਟ ਤੇ ਵੀ ਜਿਹੜਾ ਸਟਿੱਕਰ ਆ, ਇਹ ਵੀ ਨਾਲ ਦਾ ਹੈਗਾ। ਤੇ ਬਾਈ, ਇਹਦੀ ਡਿਮਾਂਡ ਕੀ ਹੈ?
ਇਹਦੀ ਡਿਮਾਂਡ ਹੈਗੀ ਆ ਬਾਈ 3,25,000।
ਲਓ ਵੀ ਸੱਜਣੋ, 3,25,000 ਬਾਈ ਨੇ ਡਿਮਾਂਡ ਕਰੀ ਆ, ਮੌਕੇ ਤੇ ਜਿਹੜਾ ਮਾਣ ਤਾਣ ਹੋ ਜੂ। ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ ਇੱਕ ਵਾਰੀ।
ਮੋਬਾਈਲ ਨੰਬਰ ਹੈਗਾ ਬਾਈ 79737।
ਹਾਂਜੀ।
34979।
ਬਾਕੀ ਜਿਹੜਾ ਬਾਈ ਹੁਣਾਂ ਦਾ ਮੋਬਾਈਲ ਨੰਬਰ ਆ ਉਹ ਆਪਾਂ ਡਿਸਪਲੇ ਦੇ ਉੱਤੇ ਚਲਾਇਆ ਹੋਇਆ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਲੈਣਾ ਬੁਲਟ ਤੇ ਕਰ ਲਿਓ।